ਔਰ ਉਸ FIR ਦੀ ਤਫਤੀਸ਼ ਕਰਨ ਦੇ ਲਈ ਵੱਖਰੀਆਂ ਵੱਖਰੀਆਂ ਤੌਰ ਦੇ ਉੱਪਰ ਟੀਮਸ ਬਣਾਈਆਂ ਗਈਆਂ ਤੇ DSP D ਸਾਹਿਬ, DSP city, SHO city south ਤੇ ਇੰਚਾਰਜ CIA, SPD ਸਾਹਿਬ ਦੀ ਓਵਰਆਲ ਸੁਪਰਵਿਜ਼ਨ ਦੇ ਵਿੱਚ ਇਹ ਕੇਸ ਸੋਲਵ ਕੀਤਾ ਗਿਆ, ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਵ ਸਨ, ਉਹ ਸਾਰੇ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ, ਉਹ ਵੱਖਰੇ ਤੌਰ ਤੇ, ਤੇ ਜਿਨ੍ਹਾਂ ਨੇ ਰੇਕੀ ਕੀਤੀ ਸੀ ਦੋ ਲੋਕ, ਉਹ ਵੀ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਸਾਰੇ ਪੰਜ ਦੇ ਪੰਜਾਂ ਬੰਦਿਆਂ ਨੂੰ ਹੁਣ ਤੱਕ ਅਰੈਸਟ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ, ਉਹ ਬਰਾਮਦ ਹੋਇਆ। ਜਿਹੜੀ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ, ਖੋਹ ਕੇ ਲੈ ਕੇ ਗਏ ਸੀ, ਉਹ ਵੀ ਸਕੂਟੀ ਵੀ ਬਰਾਮਦ ਹੋ ਚੁੱਕੀ ਤੇ ਇਸ ਤੋਂ ਇਲਾਵਾ 2.5 ਲੱਖ ਰੁਪਇਆ ਤੇ ਜਿਹੜੇ ਇਹਨਾਂ ਨੇ ਕਿਰਚ ਔਰ ਰੋਡ ਉੱਥੇ ਮੌਕੇ ਦੇ ਉੱਪਰ ਇਸਤੇਮਾਲ ਕੀਤੀ ਸੀ, ਉਹ ਸਾਰੇ ਬਰਾਮਦ ਹੋ ਚੁੱਕੇ ਨੇ। ਇਹਨਾਂ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਰਿਮਾਂਡ ਲੈ ਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਕੇਸਿਸ ਵੀ ਇਹਦੇ ਵਿੱਚ ਸੋਲਵ ਹੋਣਗੇ ਅਤੇ ਜਿਹੜੇ ਹੋਰ ਵੀ ਜਿਹੜੀ ਐਵੀਡੈਂਸ ਹੈ ਇਸ ਕੇਸ ਦੇ ਵਿੱਚ ਸਾਡੇ ਕੋਲ ਅਕਿਊਮੂਲੇਟ।
ਆਪਸ ਵਿੱਚ ਕਿਵੇਂ ਲਿੰਕ ਦੱਸ ਰਹੇ ਦੋਨੋਂ ਸਾਰੇ ਜਣੇ?
ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਉਂਦਾ ਵੀ ਇਹ ਪਹਿਲੇ ਤੋਂ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਦੇ ਨੇ। ਇਹ ਪਹਿਲੇ ਤੋਂ ਇੱਕ ਦੂਸਰੇ ਦੋਸਤ ਹੈਗੇ ਨੇ ਔਰ ਇਹਦੇ ਵਿੱਚ ਜਿਹੜਾ ਅਕਿਊਜ਼ਡ ਕਰਨ ਕੁਮਾਰ ਹੈ, ਇਹ ਦੱਸਣ ਮੁਤਾਬਕ 4 ਤੋਂ 5 ਸਾਲ ਪਹਿਲਾਂ ਇਸੀ ਦੁਕਾਨ ਦੇ ਉੱਪਰ ਇਹਨੇ ਕੰਮ ਵੀ ਕੀਤਾ, ਜਿਸ ਕਰਕੇ ਕਿ ਇਹਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਸਮੇਂ ਦੇ ਆਸ-ਪਾਸ ਇਹ ਇੱਦਾਂ ਦੁਕਾਨਦਾਰ ਜਿਹੜਾ ਹੈਗਾ ਘਰ ਪੈਸੇ ਲੈ ਕੇ ਜਾਂਦੇ ਨੇ, ਤੇ ਜਿਸ ਕਰਕੇ ਕਿ ਇਹ ਜਿਹੜੀ ਹੈਗੀ ਹੈ ਕਿ ਇਹਨਾਂ ਨੇ ਇਹ ਵਕੂਆ ਪਲਾਨ ਕੀਤਾ।
ਇਹਨਾਂ ਉੱਪਰ ਕੋਈ ਮਾਮਲੇ ਦਰਜ ਹੈ ਪਹਿਲਾਂ?
ਇਹ ਕਿੰਨੇ ਦਿਨ ਤੋਂ ਪਲਾਨ ਕਰ ਰਹੇ ਸੀ ਇਹ?
ਇਹਨਾਂ ਉੱਪਰ ਕੋਈ ਮਾਮਲੇ ਵੀ ਦਰਜ ਹੈ ਜੀ ਪਹਿਲਾਂ?
ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ, ਕਰਨ ਕੁਮਾਰ ਉਰਫ ਹਨੀ ਅਤੇ ਰਜਿੰਦਰ ਸਿੰਘ ਉਰਫ ਜੈਰੀ, ਇਹਨਾਂ ਦੋਨਾਂ ਦੇ ਉੱਪਰ ਪੁਰਾਣੇ ਮੁਕੱਦਮੇ ਵੀ ਦਰਜ ਹੈ।
ਇਹ ਕਿੰਨੇ ਦਿਨ ਤੋਂ ਪਲਾਨ ਕਰ ਰਹੇ ਸੀ ਸਰ ਇਹ ਸਾਰੀ ਗੱਲ?
ਇਹਨਾਂ ਦੀ ਕਰਨ ਦੇ ਦੱਸਣ ਮੁਤਾਬਕ ਇਹਨਾਂ ਦਾ ਕਾਫੀ ਦਿਨ ਪਹਿਲੇ ਇਹਦੇ ਦਿਮਾਗ ਦੇ ਵਿੱਚ ਇਹ ਪਲਾਨ ਸੀ, ਕਿਉਂਕਿ ਮੇਨ ਜਿਹੜੀ ਪਲੈਨਿੰਗ ਉਹ ਇਹਦੀ ਹੈ, ਬਾਕੀ ਸਾਰੇ ਬੰਦੇ ਨੇ ਹੌਲੀ ਹੌਲੀ ਆਪਣੇ ਨਾਲ ਜੋੜੇ ਆ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਪੂਰਾ ਜਿਹੜਾ ਇਸ ਇਨਸੀਡੈਂਟ ਨੂੰ ਉਹ ਜਿਹੜਾ ਹੈਗਾ ਇਹਨੂੰ ਅੰਜਾਮ ਦਿੱਤਾ।
ਸਰ, ਕਿੱਥੋਂ ਦੇ ਰਹਿਣ ਵਾਲੇ ਜੀ?
ਸਰ, ਇਹਨਾਂ ਨੂੰ ਪਤਾ ਸੀਗਾ ਕਿੰਨਾ ਕੈਸ਼ ਲੈ ਕੇ ਜਾ ਰਹੇ ਆ, ਇੰਨੀ ਵੱਡੀ ਮਾਤਰਾ 'ਚ ਕੈਸ਼ ਲੈ ਕੇ ਜਾ ਰਹੇ ਦੁਕਾਨਦਾਰ?
ਇਹਦੇ ਦੱਸਣ ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨ ਦੇ ਉੱਪਰ, ਇਸ ਕਰਕੇ ਇਹਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਵਧਾ ਕੇ ਜਦੋਂ ਜਾਂਦੇ ਨੇ ਤੇ ਇਹਨਾਂ ਦੇ ਪਾਸ ਕੈਸ਼ ਹੁੰਦਾ ਹੈ। ਐਗਜ਼ੈਕਟ ਅਮਾਉਂਟ ਬਾਰੇ ਨਹੀਂ ਪਤਾ ਸੀ, ਬਟ ਇਹਨੂੰ ਇਹ ਪਤਾ ਸੀ ਐਵਰੇਜ ਕਿੰਨਾ ਕੈਸ਼ ਇਹਨਾਂ ਕੋਲ ਹੁੰਦਾ ਇਸ ਸਮੇਂ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀਗੇ ਜੀ ਇਹ ਸਾਰੇ?
ਇਹ ਖੜੇ ਸੀਗੇ ਜੀ ਸਰ ਪਹਿਲਾਂ ਉੱਥੇ?
ਇਹ ਮੋਗੇ ਦੇ ਰਹਿਣ ਵਾਲੇ ਹੈਗੇ ਨੇ।
ਟੋਟਲ ਅਮਾਉਂਟ ਕਿੰਨੀ ਸੀਗੀ ਸਰ ਜਿਹੜੀ ਕਿੰਨੀ ਰਿਕਵਰ ਹੋਈ ਹੈ, ਕਿੰਨੀ ਅਮਾਉਂਟ ਸੀ ਟੋਟਲ?
ਇਹ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ 5 ਲੱਖ ਦੇ ਆਸ-ਪਾਸ ਦੀ ਅਮਾਉਂਟ ਦੱਸਦੇ ਹੈਗੇ ਨੇ ਜਿਹੜੇ ਦੁਕਾਨਦਾਰ ਹੈਗੇ ਨੇ। ਹੁਣ ਤੱਕ 2.5 ਲੱਖ ਰੁਪਏ ਬਰਾਮਦ ਹੋ ਚੁੱਕਾ।
ਇਹ ਸਰ ਇੰਤਜ਼ਾਰ ਕਰ ਰਹੇ ਸੀਗੇ ਦੁਕਾਨਦਾਰ ਦਾ ਜਦੋਂ ਬੰਦ ਕਰਕੇ ਘਰੇ ਜਾ ਰਿਹਾ ਸੀਗਾ?
ਹਾਂਜੀ, ਇਹ ਆਪਣਾ ਇਹਨਾਂ ਦੀ ਇਹ ਜਿਹੜੇ ਦੋ ਲੋਕ ਮੈਂ ਜੇ ਆਪ ਜੀ ਨੂੰ ਦੱਸਿਆ ਹੈਗਾ ਵੀ ਆਕਾਸ਼ ਕੁਮਾਰ ਤੇ ਰਜਿੰਦਰ ਜਿਹੜਾ ਹੈਗਾ, ਇਹ ਦੋਨੋਂ ਰੇਕੀ ਕਰ ਰਹੇ ਸਨ ਤੇ ਇਹਨਾਂ ਨੇ ਹੀ ਅੱਗੇ ਟਿਪ ਆਫ ਦਿੱਤਾ ਸੀਗਾ ਅਗਲੀ ਆਪਣੀ ਦੂਜੇ ਬੰਦਿਆਂ ਨੂੰ ਵੀ ਇਹ ਮੌਕੇ ਦੇ ਉੱਪਰ ਹੁਣ ਚਲੇ ਗਿਆ, ਹੁਣ ਘਰੋਂ ਦੁਕਾਨ ਵਧਾ ਕੇ ਘਰੋਂ ਜਾ ਰਿਹਾ, ਤੁਸੀਂ ਜਿਹੜਾ ਹੈਗਾ ਇਹ ਇਹਨੂੰ ਇੰਪਲੀਮੈਂਟ ਵਕੂਆ ਅੰਜਾਮ ਦੇ ਸਕਦੇ।
ਜਿਹੜਾ ਮੋਟਰਸਾਈਕਲ ਵਰਤਿਆ ਗਿਆ ਜੀ, ਉਹ ਕਿਹਦਾ ਸੀਗਾ? ਚੋਰੀ ਦਾ ਸੀਗਾ ਜਾਂ ਇਹਨਾਂ ਦਾ ਆਪਦਾ ਸੀ?
ਹਜੇ ਕਿਉਂਕਿ ਆਪਾਂ ਅੱਜ ਹੀ ਇਹਨਾਂ ਨੂੰ ਅਰੈਸਟ ਕੀਤਾ ਤੇ ਆਪਾਂ ਤਫਤੀਸ਼ ਦੇ ਵਿੱਚ ਰਿਮਾਂਡ ਲੈ ਕੇ ਸਾਰੀਆਂ ਚੀਜ਼ਾਂ ਹੋਰ ਵੀ ਸਾਰੀ ਕਲੀਅਰ ਹੋਣਗੀਆਂ।
ਇਸ ਕੇਸ 'ਚ ਸਰ ਹੋਰ ਵੀ ਕੁਝ ਬੰਦੇ ਇਨਵੋਲਵ ਹੈ?
ਹੁਣ ਤੱਕ ਤਫਤੀਸ਼ ਵਿੱਚ ਇਹ ਪੰਜ ਲੋਕ ਆਏ ਨੇ, ਬਾਕੀ ਤਫਤੀਸ਼ ਕਿਉਂਕਿ ਆਨਗੋਇੰਗ ਪ੍ਰੋਸੈਸ ਹੈ, ਜੇ ਹੋਰ ਕਿਸੇ ਦਾ ਰੋਲ ਆਊਗਾ ਤਾਂ ਡੈਫੀਨਿਟਲੀ ਕਾਰਵਾਈ।
ਸਰ, ਜਾਣਕਾਰੀ ਹੈ ਕਿ ਕਾਫੀ ਮਿਹਨਤ ਕਰਨੀ ਪਈ ਇਸ ਕੇਸ ਨੂੰ ਟਰੇਸ ਕਰਨ ਲਈ, 1000 ਤੋਂ ਉੱਪਰ ਕੈਮਰੇ ਖੰਗਾਲੇ ਗਏ।
ਬਿਲਕੁਲ ਸਹੀ ਹੈ ਜੀ। ਆਪਾਂ ਟੈਕਨੀਕਲ ਆਪਣੀ ਹਰ ਕਿਸਮ, ਫੋਰੈਂਸਿਕ ਹਰ ਕਿਸਮ ਦੀ ਐਵੀਡੈਂਸ ਦਾ ਇਹਦੇ ਵਿੱਚ ਜਿਹੜਾ ਹੈਗਾ ਟੀਮਸ ਨੇ ਇਸਤੇਮਾਲ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ।
ਕਿੰਨੇ ਕੁ ਕੈਮਰੇ ਖੰਗਾਲੇ ਗਏ ਸਰ, ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਦਾ ਤਾਂ ਕੋਈ ਹਿਸਾਬ ਨਹੀਂ ਹੁੰਦਾ, ਮਿਹਨਤ ਦਾ ਤਾਂ ਕੋਈ ਹਿਸਾਬ ਨਹੀਂ ਹੁੰਦਾ। ਮਿਹਨਤ ਤਾਂ ਸਾਡੇ ਵੱਲੋਂ ਹਰ ਕੇਸ ਦੇ ਵਿੱਚ ਕੀਤੀ ਜਾਂਦੀ ਹੈ। ਥੋੜ੍ਹਾ ਬਹੁਤ ਆਪਾਂ ਕਹਿ ਲਈਏ ਵੀ ਲੱਕ ਵੀ ਹੁੰਦਾ ਵੀ ਕਿਸੇ ਕੇਸ ਦੇ ਵਿੱਚ ਜਲਦੀ ਸਕਸੈਸ ਮਿਲ ਜਾਂਦੀ, ਕਿਸੇ ਵਿੱਚ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ ਹੈ, ਬਟ ਮਿਹਨਤ ਹਰ ਵਾਰੀ ਕੀਤੀ ਜਾਂਦੀ ਹੈ ਹਰ ਕੇਸ ਦੇ ਵਿੱਚ।
ਕਿੰਨੀਆਂ ਟੀਮਾਂ ਲੱਗੀਆਂ ਸਰ? ਕਿੰਨੀਆਂ ਟੀਮਾਂ ਸੀਗੀਆਂ ਸਰ ਇਸ ਕੇਸ?
ਇਹਦੇ ਵਿੱਚ ਲਗਭਗ 6 ਟੀਮਾਂ ਜਿਹੜੀਆਂ ਹੈਗੀਆਂ ਵੱਖ-ਵੱਖ ਤੌਰ ਦੇ ਉੱਪਰ ਕੰਮ ਕਰ ਰਹੀਆਂ ਸਨ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਆਪਾਂ ਕਾਮਯਾਬ ਹੋਏ।
ਸਰ, ਇਸ ਇੰਸੀਡੈਂਟ ਤੋਂ ਬਾਅਦ ਜਿਹੜਾ ਕਿ 8:10 ਤੇ ਹੋਇਆ ਸੀ, ਉਸੇ ਰਾਤ ਨੂੰ ਹੀ 12 ਵਜੇ ਤੋਂ ਬਾਅਦ ਵੀ ਕੋਈ ਇਨਸੀਡੈਂਟ ਹੋਇਆ ਸੀਗਾ ਕੋਈ ਚੋਰੀ ਦਾ?
ਇਹਦੇ ਵਿੱਚ ਆਪਾਂ ਕਾਫੀ ਹੋਰ ਵੀ ਡਿਟੇਲ ਸਾਹਮਣੇ ਆ ਰਹੀਆਂ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਕਰਨ ਹੈਗਾ ਇਹ ਕਾਫੀ ਦੇਰ ਤੋਂ ਜਿਹੜਾ ਹੈਗਾ ਇੱਥੋਂ ਛੱਡ ਕੇ ਚਲਾ ਗਿਆ ਸੀਗਾ, ਇਹ ਲੁਧਿਆਣਾ ਕਮਿਸ਼ਨਰੇਟ ਏਰੀਆ ਵਿੱਚ ਰਹਿਣ ਲੱਗ ਪਿਆ ਸੀ। ਸਾਨੂੰ ਇਸ ਕਰਕੇ ਹੋਰ ਵੀ ਕੁਝ ਇੰਸੀਡੈਂਟਸ ਦੇ ਬਾਰੇ ਕੁਝ ਹੈਗੀ ਜਿਹਦੀ ਵੈਰੀਫਿਕੇਸ਼ਨ ਮੈਂ ਆਪ ਜੀ ਨੂੰ ਪਹਿਲੇ ਦੱਸਿਆ ਹੀ ਸੀਗਾ ਕਿ ਅਸੀਂ ਅੱਜ ਰਿਮਾਂਡ ਲੈਣ ਤੋਂ ਬਾਅਦ ਹੀ ਇਸ ਚੀਜ਼ ਨੂੰ ਕਲੀਅਰ ਕਰ ਸਕਦੇ ਹਾਂ ਕਿ ਹੋਰ ਕਿਹੜੇ ਫੈਕਟਸ ਹੈਗੇ।
ਸਰ, ਵਾਰਦਾਤ ਕਰਨ ਤੋਂ ਬਾਅਦ ਕਿੱਧਰ ਨਿਕਲ ਗਏ ਸੀ?
ਲੁਧਿਆਣੇ ਵਾਲੇ ਪਾਸੇ।